ਇਹ ਤਾਂ ਸਾਰੀ ਦੁਨੀਆ ਜਾਣਦੀ ਆ ਕਿ ਸਾਡੇ ਪੰਜਾਬ ਵਾਲੇ ਜਦੋਂ ਤੁਰਦੇ ਨੇ, ਨਾਲ ਹਰਿਆਣਾ ਤੁਰ ਪਿਆ, ਨਾਲ ਯੂਪੀ।
ਭਾਜੀ, ਇਹ ਜੋਸ਼ ਅਸੀਂ ਪਹਿਲੀ ਵਾਰੀ ਨਹੀਂ ਦੇਖ ਰਹੇ, ਇਹ ਇਦਾਂ ਹੀ ਬਰਕਰਾਰ ਰਹਿੰਦਾ।
ਸਾਂ ਇਹ ਹਮੇਸ਼ਾ ਇਦਾਂ ਹੀ ਚੱਲਦਾ। ਦੇਖਿਓ, ਪੰਜਾਬ ਤੋਂ ਬਿਨਾਂ ਕਿਸੇ ਵੀ ਸੂਬੇ ਦੇ ਵਿੱਚ ਕੋਈ ਇਦਾਂ ਦਾ ਮਸਲਾ ਪੈਂਦਾ ਨਾ, ਪਾਣੀਆਂ ਦਾ ਪੈਂਦਾ ਜਾਂ ਕਿਸੇ ਹੋਰ ਚੀਜ਼ ਦਾ ਪੈਂਦਾ, ਰਾਤੋਂ ਰਾਤ ਮਸਲੇ ਹੱਲ ਹੋ ਜਾਂਦੇ ਨੇ। ਕਿਤੇ ਨਾ ਕਿਤੇ ਉਹ ਗੱਲਾਂ ਸਮਝ ਆਉਂਦੀਆਂ ਨੇ ਕਿ ਇਹ ਇਕੱਲਾ ਬੰਦਾ ਲੱਖਾਂ ਦੇ ਬਰਾਬਰ ਹੈ। ਨੇ ਸਾਡੇ ਯੂਥ ਸੀ ਨਾਲ, ਅੱਜ ਯੂਥ ਨਾਲ ਬਜ਼ੁਰਗ ਆ ਗਏ ਸਾਡੇ।
ਕਿਸਾਨੀ ਧਰਨੇ 'ਚ ਵੀ ਇਦਾਂ ਹੀ ਚੱਲਿਆ, ਅੱਜ ਫੇਰ ਉਹ ਝਲਕ ਮਿਲੀ ਆ।
ਹਾਂ। ਸੋ ਦੱਸੋ, ਇੱਥੇ ਹੁਣ ਐਡਾ ਵੱਡਾ ਮਸਲਾ ਅਸੀਂ ਕਿਵੇਂ ਚੱਲੇ ਕਿ ਸਾਡੇ ਪੰਜਾਬ ਤੋਂ ਸਾਡੀ ਪੰਜਾਬ ਯੂਨੀਵਰਸਿਟੀ ਫੂਕ ਲੈ ਚੱਲੇ। ਇਹ ਇੱਦਾਂ ਨਹੀਂ ਜੀ, ਉੱਦਾਂ ਨਹੀਂ ਜੀ, ਇਹ ਨਹੀਂ, ਉਹ ਨਹੀਂ। ਫੇਰ ਸਾਡੇ ਲੋਕ ਜਦੋਂ ਰੋਡਾਂ 'ਤੇ ਆ ਕੇ ਬੈਠਦੇ ਨੇ, ਸਾਡੀ ਬੱਸ ਕਰਾ ਕੇ ਉਹ ਤੋਂ ਬਾਅਦ ਫੇਰ ਕਹਿੰਦੇ ਨੇ ਠੀਕ ਆ, ਤੁਸੀਂ ਠੀਕ ਕਹਿੰਦੇ ਸੀਗੇ। ਬਹੁਤ ਔਖੇ ਮੰਨਦੇ ਨੇ, ਪਤਾ ਨਹੀਂ ਕਿਉਂ ਸਾਡੇ ਪੰਜਾਬ ਨਾਲ ਇੱਦਾਂ ਦਾ ਵਿਤਕਰਾ ਹੁੰਦਾ ਇਹਨਾਂ ਨੂੰ, ਇਸ ਕਰਕੇ ਉਹ ਦੋ ਪਰਸੈਂਟ ਵਾਲਿਆਂ ਤੋਂ ਡਰ ਲੱਗਦਾ, ਹੋਰ ਚੱਕਰ ਕੁਛ ਨਹੀਂ
ਭਾਜੀ, ਆਖਰੀ ਸਵਾਲ ਹੈ, ਤੁਸੀਂ ਹੜ੍ਹਾਂ ਦੇ ਦੌਰਾਨ ਵੀ ਲਗਾਤਾਰ ਡਟੇ ਰਹੇ ਹੋ, ਜੋਸ਼ ਵੀ ਭਰਿਆ, ਸੇਵਾ ਵੀ ਕੀਤੀ ਹੈ।
ਜੀ।
ਜੋ ਇਹ ਧਰਨਾ ਇਸ ਮੌਕੇ ਵੀ ਇੱਕ ਜੋਸ਼ ਦੀ, ਜਿਵੇਂ ਕਿਸਾਨੀ ਧਰਨੇ ਦੇ ਵਿੱਚ ਵੀ ਕਲਾਕਾਰਾਂ ਨੇ ਵੱਡਾ ਇੱਕ ਆਪਣਾ ਅ, ਸਮਾਂ ਦਿੱਤਾ, ਜ- ਹੌਸਲਾ ਭਰਿਆ, ਇੱਥੇ ਵੀ ਇਸੇ ਤਰ੍ਹਾਂ ਜੋਸ਼ ਭਰਨ ਦੇ ਲਈ, ਹੌਸਲਾ ਭਰਨ ਦੇ ਲਈ, ਸਾਥ ਦੇਣ ਦੇ ਲਈ ਆਵੋਗੇ?
ਮੈਨੂੰ ਇਹ ਪਤਾ ਜੀ, ਮੈਂ ਆਪਣੇ ਟਾਈਮ ਦੇ ਵਿੱਚ ਬੜਾ ਬੜਾ ਕੁਝ ਦੇਖਿਆ ਸੀ, ਬੜੇ ਆਰਟਿਸਟ ਨੇ ਇਕੱਠੇ ਹੋ ਕੇ ਕੰਮ ਕੀਤੇ ਨੇ। ਹੁਣ ਜਿਹੜਾ ਯੂਥ ਹੈ, ਜੰਟੇ ਹੋਣੀ ਨੇ, ਇਹ ਸਾਰੇ ਮੁੰਡੇ ਜਿੰਨੇ ਹੁਣ ਵੀ ਨੇ, ਕਿਉਂਕਿ ਸਾਡਾ ਸਰਕਲ ਹੈ, ਨਵੇਂ ਆਰਟਿਸਟ ਵੀ ਪੁਰਾਣੇ ਸਾਰੇ ਰਲ ਕੇ ਜਦੋਂ ਇਦਾਂ ਦਾ ਕੋਈ ਕੰਮ ਆਉਂਦਾ, ਫਿਰ ਉਦੋਂ ਕੋਈ ਵੱਡਾ ਛੋਟਾ ਨਹੀਂ ਹੁੰਦਾ। ਉਦੋਂ ਇਹ ਹੁੰਦਾ ਕਿ ਸਾਡੇ ਪੰਜਾਬ ਦਾ ਮਸਲਾ ਹੈ ਔਰ ਸਾਨੂੰ ਸਾਰਿਆਂ ਨੂੰ ਰਲ ਕੇ ਸਾਥ ਦੇਣਾ ਚਾਹੀਦਾ।